ਇਹ ਸਭ ਤੋਂ ਵੱਡੀ ਭੁੱਲ ਸੀ। ਮਾਇਆ ਕੋਲ ਆ ਗਈ, ਸੇਵਾ ਟੁੱਟ ਜਾਂਦੀ ਹੈ। ਉਹਦੇ ਲਈ ਅਰਦਾਸ ਕਰਨੀ, ਪਾਤਸ਼ਾਹ ਕਿਰਪਾ ਕਰਿਓ, ਇਹ ਚੀਜ਼ਾਂ ਸਾਨੂੰ ਚਾਹੀਦੀਆਂ ਨੇ, ਪਰ ਨਾਲ ਨਦਰ ਕਰਿਓ। ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਆਖੋ ਮਤ ਦੇਖ ਭੁੱਲਾਂ ਵਿਸਰ ਤੇਰਾ ਚਿੱਤ ਨਾ ਆਵੇ। ਹੇ ਵਾਹਿਗੁਰੂ, ਤੁਹਾਡਾ ਨਾਮ ਨਾ ਭੁੱਲ ਜਾਏ, ਤੁਹਾਡੀ ਸੇਵਾ ਨਾ ਕਿਤੇ ਰੁਕ ਜਾਏ। ਉਹ ਸੇਵਾ ਤੋਂ ਟੁੱਟ ਗਏ। ਕਈ ਵਰੇ ਬਾਅਦ ਮੈਨੂੰ ਇੱਕ ਦਿਨ ਕਹਿੰਦੇ, ਭਾਈ ਸਾਹਿਬ ਜੀ ਤੁਹਾਡੇ ਨਾਲ ਸਨੇਹ ਆ, ਚਲੋ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ, ਘਰ ਕੁਛ ਹਾਲਾਤ ਠੀਕ ਨਹੀਂ ਹੈ। ਮੈਂ ਕਿਹਾ ਕੋਠੀਆਂ ਦੇ ਮਾਲਕ, ਗੱਡੀਆਂ ਦੇ ਮਾਲਕ, ਲੱਖਾਂ ਦੇ ਪਲਾਟ ਹੁਣ ਹੋਰ ਲੱਖਾਂ 'ਚ ਚਲੇ ਗਏ, ਮਾਇਆ ਵਧੀ, ਅੱਜ ਕਰੋੜਾਂ ਨਹੀਂ, ਅੱਜ ਹੋਰ ਕਰੋੜਾਂ ਵਿੱਚ ਉਹਨਾਂ ਕੋਲ ਜਾਇਦਾਦ ਬਹੁਤ ਵੱਧ ਗਈ ਉਹ ਮਾਇਆ। ਕਹਿੰਦੇ ਠੀਕ ਨਹੀਂ ਹੈ ਕੁਛ ਘਰ ਦੇ ਹਾਲਾਤ, ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ। ਮੈਂ ਚਲੋ ਕੋਈ ਨਹੀਂ, ਅਸੀਂ ਪੰਜ ਸਿੰਘ ਚਲੇ ਗਏ। ਹੈਰਾਨੀ ਵਾਲੀ ਹੱਦ ਨਾ ਰਹੀ। ਉਹਨਾਂ ਨੂੰ ਕਿਹਾ ਜਦੋਂ ਤੱਕ ਪ੍ਰਸ਼ਾਦਾ ਬਣਦਾ ਸਾਨੂੰ ਸੁਖਮਨੀ ਸਾਹਿਬ ਦੇ ਗੁਟਕੇ ਦਿਓ, ਜਿਹੜੇ ਸਿੰਘ ਬੈਠੇ ਜਾਨੂੰ ਪਾਠ ਕਰ ਲੈਣ। ਸਾਧ ਸੰਗਤ, ਉਹਨਾਂ ਦੇ ਘਰ ਵਿੱਚੋਂ ਨਿਤਨੇਮ ਦਾ ਗੁਟਕਾ ਵੀ ਨਹੀਂ ਮਿਲਿਆ, ਨਿਤਨੇਮ ਦਾ ਗੁਟਕਾ ਵੀ ਨਹੀਂ ਮਿਲਿਆ। ਕਿਉਂ? ਮਾਇਆ ਆਈ, ਦੂਰ ਚਲੇ ਗਏ। ਪੈਸਾ, ਧਨ, ਦੌਲਤ ਮੰਗਣਾ ਮਾੜਾ ਨਹੀਂ। ਪਹਿਲੀ ਗੱਲ ਸਿਮਰਨ ਨਾਲ ਇੱਕੋ ਚੀਜ਼ ਆਉਣੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਮਾਇਆ ਆਏਗੀ ਪਰ ਅਰਦਾਸ ਕਰਨੀ, ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਜਦੋਂ ਕੋਈ ਮਾਇਆ ਨੂੰ ਟੱਪਦਾ ਨਾ, ਫਿਰ ਇੱਕ ਚੀਜ਼ ਹੋਰ ਆਉਂਦੀ ਹੈ। ਮਾਇਆ ਕੋਲ ਆਉਂਦੀ ਹੈ, ਵਿਕਾਰ ਸ਼ੁਰੂ ਹੁੰਦੇ ਨੇ। ਮਾਇਆ ਕੋਲ ਆਉਂਦੀ ਹੈ, ਵਿਕਾਰ ਸ਼ੁਰੂ ਹੁੰਦੇ ਨੇ। ਲੋਕਾਂ ਵਾਂਗੂ ਚੀਜ਼ਾਂ ਦੁਨੀਆ ਦੇ ਸੁੱਖ ਸੁਵਿਧਾ ਭੋਗਣੀ ਚਾਹੁੰਦਾ, ਉਹਦੇ ਲਈ ਫਿਰ ਸਾਵਧਾਨ ਹੋਣਾ ਪਏਗਾ। ਫਿਰ ਪਾਤਸ਼ਾਹ ਨੇ ਅਗਲੇ ਪਦੇ ਵਿੱਚ ਕਿਹਾ, ਕਹਿੰਦੇ ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਬਸਾਓ। ਤੂੰ ਫਸ ਜਾਣਾ, ਇਤੋਂ ਬਚ ਲਈ। ਕੀ ਕਰੀ? ਹੱਥ ਜੋੜ ਕੇ ਕਹਿ ਦੇਈਂ, ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਵਾਹਿਗੁਰੂ, ਇਹ ਰੰਗ ਤਮਾਸ਼ਿਆਂ 'ਚ ਮੈਂ ਗੁਆਚ ਨਾ ਜਾਵਾਂ ਕਿਤੇ, ਮੇਰੀ ਬਾਂਹ ਫੜ ਕੇ ਰੱਖਿਓ। ਮਾਇਆ ਆਈ ਹੈ, ਮਹਿੰਗੀਆਂ ਗੱਡੀਆਂ ਆਈਆਂ ਨੇ, ਮਾੜੇ ਸ਼ੌਕ ਨਾ ਪੈਦਾ ਹੋ ਜਾਣ। ਮਹਿੰਗੀਆਂ ਗੱਡੀਆਂ ਵਿੱਚ ਮਾੜੇ ਸ਼ੌਕ ਪੈਦਾ ਹੋ ਜਾਂਦੇ ਨੇ, ਬਹੁਤੀ ਮਾਇਆ ਵਿੱਚ ਮਾੜੇ ਸ਼ੌਕ ਪੈਦਾ ਹੋ ਜਾਂਦੇ ਨੇ। ਪਾਤਸ਼ਾਹ ਉਹਨਾਂ ਸ਼ੌਕਾਂ ਤੋਂ ਬਚਾਈ, ਉਹਨਾਂ ਆਦਤਾਂ ਤੋਂ ਬਚਾਈ। ਇਹ ਅਰਦਾਸ ਕਰਨੀ ਪੈ ਗਈ। ਅੱਛਾ, ਜਦੋਂ ਇਹ ਟੱਪ ਜਾਏ ਫਿਰ ਚੌਥੀ ਅਵਸਥਾ ਇੱਕ ਚੀਜ਼ ਹੋਰ ਆਉਣੀ ਹੈ, ਨਾਮ ਜਪੀ ਜਾਵੇ ਕੰਟੀਨਿਊ, ਨੇਮ ਨਾ ਛੱਡੇ। ਜਦੋਂ ਨੇਮ ਕੰਟੀਨਿਊ ਪੱਕਾ ਰਹੇਗਾ, ਫਿਰ ਤੀਜੀ ਚੀਜ਼ ਪਤਾ ਕੀ ਆਉਣੀ ਹੈ? ਉਹਦੀ ਜ਼ੁਬਾਨ ਤੋਂ ਜਿਹੜਾ ਸ਼ਬਦ ਨਿਕਲਣਾ ਉਹ ਪੂਰਾ ਹੋਣ ਲੱਗ ਪਿਆ। ਜਿਹਦੀ ਉਹਨੇ ਅਰਦਾਸ ਕਰ ਦੇਣੀ ਉਹ ਪੂਰੀ ਹੋਣ ਲੱਗ ਜਾਣੀ।
ਤੀਜੀ ਅਵਸਥਾ ਫਿਰ ਇਹ ਹੋਣੀ ਹੈ, ਜੋ ਉਹ ਜ਼ੁਬਾਨ ਤੋਂ ਕਹਿ ਦੇ ਉਹ ਹੋਣ ਲੱਗ ਪੈਣਾ। ਦੁਨੀਆ ਉਹਦੇ ਦਰ ਤੇ ਆਉਣ ਲੱਗ ਜਾਏਗੀ। ਵੱਡੇ ਵੱਡੇ ਰਾਜੇ ਮੰਤਰੀ ਉੱਥੇ ਆ ਕੇ ਮੱਥੇ ਟੇਕਣ ਲੱਗ ਪੈਣਗੇ। ਕਿਉਂ? ਫਲਾਨੇ ਸੰਤ ਅਰਦਾਸ ਕਰਦੇ ਨੇ, ਪੂਰਾ ਹੋ ਜਾਂਦਾ ਹੈ। ਫਲਾਨੇ ਭਾਈ ਸਾਹਿਬ ਜੀ ਨੇ ਅਰਦਾਸ ਕੀਤੀ, ਕਾਰਜ ਪੂਰਾ ਹੋ ਗਿਆ। ਇੱਦਾਂ ਦੇ ਸਾਧ ਸੰਗਤ ਮੈਂ ਸਾਧੂ ਵੇਖੇ ਜਿਨ੍ਹਾਂ ਨੂੰ ਉਹਨਾਂ ਇੱਕ ਵਾਰ ਜ਼ੁਬਾਨ ਤੋਂ ਕਹਿ ਦਿੱਤਾ, ਜਾ ਤੈਨੂੰ ਨਹੀਂ ਕੋਈ ਹਰਾ ਸਕਦਾ, ਉਹ ਬੰਦੇ ਘੱਟ ਵੋਟਾਂ ਤੇ ਹੀ ਬੰਦੇ ਜਿੱਤਦੇ ਵੇਖੇ। ਉਹਨਾਂ ਕਿਹਾ ਨਾ ਕਰ ਪ੍ਰਚਾਰ ਤਾਂ ਵੀ ਜਿੱਤ ਜਾਏਗਾ। ਐਸੀ ਅਰਦਾਸ ਹੋਈ। ਜਿਨ੍ਹਾਂ ਦੇ ਚੌਦਾਂ ਚੌਦਾਂ ਸਾਲ ਤੋਂ ਔਲਾਦ ਨਹੀਂ ਸੀ ਹੋਈ, ਜੇ ਉਹਨੇ ਅਰਦਾਸ ਕੀਤੀ ਉਹਨਾਂ ਦੇ ਔਲਾਦ ਹੋ ਗਈ। ਪਤਾ ਕਿਉਂ? ਹੁਣ ਉਹ ਨਿਯਮ ਇੰਨਾ ਕੰਟੀਨਿਊ ਪੱਕਾ ਹੋ ਗਿਆ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਪਰ ਮਾਫ ਕਰਿਓ, ਇਹ ਵੀ ਪੂਰੀ ਸੰਤਗਿਰੀ ਨਹੀਂ ਹੈ, ਇਹ ਵੀ ਰੱਬ ਦੀ ਬਣਾਈ ਇੱਕ ਮਾਇਆ ਆ। ਜਿਹਦੇ ਕੋਲ ਇਹ ਚੀਜ਼ ਆ ਜਾਏ ਉਹਨੂੰ ਕਿਤੇ ਮਾਣ ਨਾ ਹੋ ਜਾਵੇ ਮੇਰੀ ਅਰਦਾਸ ਪੂਰੀ ਹੁੰਦੀ ਹੈ। ਬਹੁਤੇ ਸਿੱਖ ਨੇ ਜਿਹਨਾਂ ਨੂੰ ਇਹ ਹੁੰਦਾ ਗ੍ਰੰਥੀ ਸਿੰਘ ਤੋਂ ਬਾਬਾ ਜੀ ਤੋਂ ਅਰਦਾਸ ਕਰੇ ਪੂਰੀ ਹੋ ਜਾਂਦੀ। ਇੱਥੇ ਮੁਕਤਸਰ ਸਾਹਿਬ ਦੇ ਲਾਗੇ ਇੱਕ ਮੇਰਾ ਸੁਨੇਹਾ ਉਹ ਬਾਬਿਆਂ ਨਾਲ, ਉੱਥੇ ਸਾਧ ਸੰਗਤ ਲੋਕ ਅਰਦਾਸਾਂ ਕਰਾਉਂਦੇ ਨੇ, ਉਹਨਾਂ ਦੇ ਪੂਰੀਆਂ ਹੁੰਦੀ ਨੇ, ਬੜੀ ਜੈ ਜੈਕਾਰ ਹੋਈ, ਵੱਡੇ ਵੱਡੇ ਮੰਤਰੀ ਆਉਣ ਲੱਗ ਪਏ। ਪਰ ਇਹ ਸੁਚੇਤ ਰਵੇ ਕਿਤੇ ਗੁਰੂ ਦੀ ਸ਼ਰੀਕੀ ਨਾ ਕਰਨ ਲੱਗ ਜਾਏ, ਲੋਕਾਂ ਕੋਲੋਂ ਮੱਥੇ ਨਾ ਟਿਕਾਉਣ ਲੱਗ ਜਾਏ। ਜੇ ਗੁਰੂ ਦੀ ਬਰਾਬਰੀ ਕਰਨ ਲੱਗ ਪਿਆ, ਸਮਝੋ ਉਹ ਚੀਜ਼ ਵੀ ਮਾਇਆ ਹੈ। ਕਿਸੇ ਸਿੰਘ ਨਾਮ ਜਪਣ ਵਾਲੇ ਗ੍ਰੰਥੀ ਤੋਂ, ਕੀਰਤਨੀਏ ਤੋਂ, ਬਾਬੇ ਤੋਂ, ਕਥਾਵਾਚਕ ਤੋਂ ਕੀਤੀ ਹੋਈ ਅਰਦਾਸ ਪੂਰੀ ਹੋ ਜਾਏ ਤਾਂ ਸਾਧ ਸੰਗਤ ਜੇ ਉਹ ਮੱਥਾ ਟਿਕਾਉਣ ਲੱਗ ਜਾਏ, ਗੁਰੂ ਦੀ ਸ਼ਰੀਕੀ ਕਰਨ ਲੱਗ ਪਿਆ। ਮਾਫ ਕਰਿਓ, ਇੱਕ ਨੁਕਤਾ ਮੈਂ ਕਈ ਵਾਰ ਦਰਬਾਰ ਸਾਹਿਬ ਤੋਂ ਕਥਾ 'ਚ ਕਿਹਾ, ਤੁਸੀਂ ਵੀ ਪੜ੍ਹੇ ਲਿਖੇ ਬੈਠੇ। ਜਦੋਂ ਘਰ ਪੁਰਾਣਾ ਨੌਕਰ ਰੱਖਿਆ ਹੋਵੇ ਨਾ, ਪੁਰਾਣਾ ਹੋ ਜਾਏ, ਜਿਹਨੂੰ ਵੀਹ ਸਾਲ ਤੀਹ ਸਾਲ ਹੋ ਗਏ ਨੌਕਰੀ ਕਰਦੇ ਆ, ਮਾਲਕ ਉਹਦੇ ਉੱਤੇ ਇੰਨਾ ਵਿਸ਼ਵਾਸ ਕਰਨ ਲੱਗ ਪੈਂਦਾ, ਮਾਲਕ ਨੌਕਰ ਤੇ ਇੰਨਾ ਵਿਸ਼ਵਾਸ ਕਰਨ ਲੱਗ ਪੈਂਦਾ, ਲੱਖਾਂ ਰੁਪਏ ਦੀ ਟ੍ਰਾਂਜੈਕਸ਼ਨ ਉਹਦੇ ਹੱਥੀਂ ਕਰਾਉਂਦਾ। ਆ ਲੈ ਦਸ ਲੱਖ ਉੱਥੇ ਦੇ ਕੇ ਆ, ਆ ਲੈ ਪੰਜ ਲੱਖ ਫਲਾਨੇ ਜੀ ਨੂੰ ਫੜਾ ਕੇ ਆ, ਆ ਪੰਜ ਲੱਖ ਫਲਾਨੇ ਨੂੰ ਦੇ ਆ, ਨੌਕਰ ਦੇ ਹੱਥ ਭੇਜਦਾ। ਪਤਾ ਕਿਉਂ? ਉਹ ਪੁਰਾਣਾ ਹੋ ਗਿਆ, ਵਿਸ਼ਵਾਸ ਪਾਤਰ ਹੈ। ਐਦਾਂ ਸਿੱਖਾ ਜਦੋਂ ਤੇਰਾ ਨੇਮ ਪੁਰਾਣਾ ਹੋ ਜਾਏ ਨਾ, ਮੇਰਾ ਗੁਰੂ ਲੱਖਾਂ ਦੇ ਕੰਮ ਤੇਰੇ ਹੱਥੀਂ ਕਰਾਉਣ ਲੱਗ ਪੈਂਦਾ। ਸਿੱਖ ਦਾ ਨੇਮ ਪੱਕਾ ਹੋ ਜਾਏ, ਗੁਰੂ ਲੱਖਾਂ ਦੇ ਕਾਰਜ ਉਹਦੇ ਕੋਲੋਂ ਕਰਾਉਣ ਲੱਗ ਪੈਂਦਾ। ਜਾਂ ਤੂੰ ਕਰ, ਵਡਿਆਈ ਉਹਨੂੰ ਮਿਲਣ ਲੱਗ ਪੈਂਦੀ। ਪਰ ਉੱਥੇ ਪਾਤਸ਼ਾਹ ਨੇ ਇੱਕ ਬਚਨ ਕਿਹਾ, ਕਹਿੰਦੇ ਬਰਾਬਰੀ ਨਾ ਕਰਨ ਲੱਗ ਜਾਈਂ, ਨਹੀਂ ਤੇ ਦਰਗਾਹ ਵਿੱਚ ਵੀ ਸਜ਼ਾ ਮਿਲੇਗੀ, ਇੱਥੇ ਤੇਰੀ ਜੋੜੀ ਹੋਈ ਤਨਖਾਹ ਜਿਹੜੀ ਹੈ ਉਹ ਵੀ ਮਾਲਕ ਨੇ ਕੱਟ ਦੇਣੀ ਹੈ, ਵਡਿਆਈਆਂ ਵੀ ਮੁੱਕ ਜਾਣੀਆਂ। ਸ਼ਬਦ ਤੁਹਾਨੂੰ ਯਾਦ ਆ, ਕੀਰਤਨੀਏ ਬੈਠੇ ਰੋਜ਼ ਆਸਾ ਦੀ ਵਾਰ 'ਚ ਪੜ੍ਹਦੇ।
ਪਹਿਲੀ ਪੰਕਤੀ ਸਾਹਿਬ ਨੇ ਕਹੀ, ਕਹਿੰਦੇ ਚਾਕਰ ਲੱਗੈ ਚਾਕਰੀ ਜੇ ਚੱਲੇ ਖਸਮੈ ਭਾਏ, ਰਜਾ ਚ ਚੱਲੇ। ਪੜੋ, ਚਾਕਰ ਲੱਗੈ ਚਾਕਰੀ ਜੇ ਚੱਲੇ ਖਸਮੈ ਭਾਏ, ਕੀ ਮਿਲਦਾ ਉਹਨੂੰ? ਹੁਰਮਤ ਤਿਸਨੋ ਅਗਲੀ ਉਹ ਵਜੋਂ ਵੀ ਦੂਣਾ ਖਾਏ। ਹੁਰਮਤ ਦਾ ਅਰਥ ਹੁੰਦਾ ਸੋਭਾ, ਵਡਿਆਈ। ਕਹਿੰਦੇ ਉਹਦੀ ਵਡਿਆਈ ਵਧੀ। ਵਜੋਂ ਦਾ ਅਰਥ ਤਨਖਾਹ। ਕਹਿੰਦੇ ਉਹਦੀ ਤਨਖਾਹ ਦੁੱਗਣੀ ਕਰਤੀ ਮਾਲਕ ਨੇ, ਤੂੰ ਪੁਰਾਣਾ ਹੋ ਗਿਆ ਬਈ। ਹੁਰਮਤ ਤਿਸਨੂੰ ਅਗਲੀ ਉਹ ਵਜੋਂ ਵੀ ਦੂਣਾ ਖਾਏ। ਪਰ ਉਹ ਧਿਆਨ ਰੱਖੇ ਇਸ ਗੱਲ ਦਾ, ਕਾਹਦਾ? ਖਸਮੈ ਕਰੇ ਬਰਾਬਰੀ, ਆਪਣੇ ਖਸਮ ਦੀ ਬਰਾਬਰੀ ਨਾ ਕਰਨ ਲੱਗ ਜਾਏ, ਆਪਣੇ ਮਾਲਕ ਦੀ ਬਰਾਬਰੀ ਨਾ ਕਰੇ, ਆਪਣੇ ਖਸਮ ਮਾਲਕ ਦੇ ਬਰਾਬਰ ਮੱਥਾ ਨਾ ਟਿਕਾਉਣ ਲੱਗ ਜਾਏ। ਖਸਮੈ ਕਰੇ ਬਰਾਬਰੀ, ਫਿਰ ਕੀ ਹੋਏਗਾ? ਫਿਰ ਗੈਰਤ ਅੰਦਰ ਪਾਏ ਉਹ ਵਜੋ ਗਵਾਏ ਆਪਣਾ, ਮੋਹੇ ਮੋਹ ਪਾਣਾ ਖਾਏ। ਕਹਿੰਦੇ ਮੂੰਹ ਤੇ ਜੁੱਤੀਆਂ ਦੀ ਸਜ਼ਾ ਮਿਲਣੀ ਤੈਨੂੰ, ਪਤਾ ਕਿਉਂ? ਤੂੰ ਮਾਲਕ ਤੋਂ ਲੈ ਕੇ ਮਾਲਕ ਦੀ ਬਰਾਬਰੀ ਕਰਨ ਲੱਗ ਪਿਆ, ਖਸਮ ਤੋਂ ਲੈ ਕੇ ਉਹਦੀ ਬਰਾਬਰੀ ਕਰਨ ਲੱਗ ਪਿਆ। ਤੈਨੂੰ ਚਾਹੀਦਾ ਸੀ ਤੂੰ ਅਰਦਾਸ ਕਰੇ ਕਿ ਪਾਤਸ਼ਾਹ ਕਿਰਪਾ ਕਰਿਓ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ। ਅਗਲਾ ਪਦਾ ਹੋ ਚੌਥਾ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੈ ਭਾਓ। ਪਰ ਅਰਦਾਸ ਕਰਨੀ ਸੀ, ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿਤ ਨਾ ਆਵੈ ਨਾ। ਪੜੋ, ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿਤ ਨਾ। ਇਸ ਤੋਂ ਫਿਰ ਅੱਗੇ ਹੋਰ ਵਡਿਆਈ ਮਿਲਦੀ। ਭਾਈ ਜਿੰਨੀਆਂ ਵਡਿਆਈਆਂ ਮਿਲਣ, ਤੂੰ ਆਪਣੇ ਗੁਰੂ ਅੱਗੇ ਹੱਥ ਜੋੜ ਕੇ ਕਹੀ ਜਾਈਂ, ਪਾਤਸ਼ਾਹ ਮੇਰੀ ਨਹੀਂ, ਇਹ ਤੁਹਾਡੀ ਵਡਿਆਈ ਹੈ। ਮੇਰੀ ਨਹੀਂ ਪਾਤਸ਼ਾਹ, ਇਹ ਸਰੀਰ ਵੀ ਤੁਹਾਡਾ ਹੈ, ਇਹ ਜਿੰਦ ਵੀ ਤੁਹਾਡੀ ਹੈ, ਇਹਨੂੰ ਮਿਲਣ ਵਾਲੀ ਵਡਿਆਈ ਵੀ ਪਾਤਸ਼ਾਹ ਤੇਰੀ ਹੈ। ਫਿਰ ਵਡਿਆਈਆਂ ਵੱਧਦੀਆਂ ਜਾਣਗੀਆਂ। ਇੱਕ ਨੁਕਤਾ ਹੋਰ, ਤੁਸੀਂ ਜਿੰਨੇ ਪੈਸੇ ਜੇਬ 'ਚ ਰੱਖ ਲਓ ਪਰਸ 'ਚ, ਮੈਂ ਕਈ ਵਾਰ ਲਾਈਵ ਤੋਂ ਕਥਾ ਕਹੀ, ਉਹ ਚੱਲ ਹੀ ਜਾਂਦੇ ਨੇ, ਮੁੱਕਣੇ ਮੁੱਕ ਜਾਂਦੇ ਨੇ। ਦਸ ਹਜ਼ਾਰ ਰੁਪਈਆ ਪਰਸ ਵਿੱਚ ਪਾ ਲਓ, ਪੰਜਾਂ ਦਸਾਂ ਦਿਨਾਂ 'ਚ ਮੁੱਕ ਜਾਣਾ। ਤੇਲ ਪਵਾ ਲਿਆ, ਮੋਬਾਈਲ 'ਚ ਪਵਾ ਲਿਆ, ਫਰੂਟ ਲਿਆਂਦਾ, ਉਹ ਕੁਝ ਕਰਤਾ, ਖਰਚੇ ਖਤਮ ਹੋ ਜਾਣ। ਜਿਹੜੇ ਪੈਸੇ ਬੈਂਕ 'ਚ ਜਮ੍ਹਾਂ ਕਰਾ ਦਿਓ, ਫਿਕਸ ਕਰਾ ਦਿਓ, ਐਫ ਡੀ ਆਰ, ਉਹ ਬੈਂਕ 'ਚ ਜਮ੍ਹਾਂ ਕਰਾਏ ਪੈਸਿਆਂ ਦੇ ਨਾਲ ਵਿਆਜ ਲੱਗਣ ਲੱਗ ਪੈਂਦਾ। ਸਮਝਦੇ ਹੋ ਨਾ? ਜਿਹੜੇ ਪੈਸੇ ਕੋਲ ਰੱਖ ਲੈ ਉਹ ਮੁੱਕਣੇ ਸ਼ੁਰੂ ਹੋ ਜਾਣਗੇ, ਜਿਹੜੇ ਵਿੱਚੋਂ ਥੋੜੇ ਜਿਹੇ ਜੋੜ ਕੇ ਜਮ੍ਹਾਂ ਕਰਾ ਕੇ ਫਿਕਸ ਕਰਾ ਦਿੱਤੇ, ਭਾਈ ਉਹਦੇ ਨਾਲ ਵਿਆਜ ਲੱਗਣ ਲੱਗ ਪੈਣਾ, ਉਹ ਵਧਣ ਲੱਗ ਪੈਣੇ। ਤੇਰੇ ਜਮ੍ਹਾਂ ਕਰਾਏ ਪੈਸੇ ਵਧਣਗੇ, ਕੋਲ ਰੱਖੇ ਹੋਏ ਪੈਸੇ ਮੁੱਕ ਜਾਣਗੇ। ਜੇ ਵਡਿਆਈਆਂ ਕੋਲ ਰੱਖ ਲਈਆਂ ਮੁੱਕ ਜਾਣਗੀਆਂ, ਜੇ ਵਡਿਆਈ ਲੈ ਕੇ ਜਮ੍ਹਾਂ ਕਰਾਤੀ ਵੱਧ ਜਾਣਗੀਆਂ। ਜੇ ਵਡਿਆਈ ਲੈ ਕੇ ਲੋਕਾਂ ਕੋਲੋਂ ਗੁਰੂ ਨੂੰ ਜਮ੍ਹਾਂ ਕਰਾਤੀ ਦਰਗਾਹ ਤੱਕ ਵੱਧ ਜਾਏਗੀ। ਉਹਨਾਂ ਸਾਧੂ ਸੰਤ ਮਹਾਂਪੁਰਸ਼ ਇਹੋ ਜਿਹੇ ਸਿੱਖ ਕੌਮ ਵਿੱਚ ਬਹੁਤ ਹੋਏ ਜਿਨ੍ਹਾਂ ਨੇ ਵਡਿਆਈਆਂ ਲੈ ਕੇ ਜਮ੍ਹਾਂ ਕਰਾਤੀਆਂ ਗੁਰੂ ਨੂੰ। ਸਰੀਰ ਮਰਨ ਤੋਂ ਬਾਅਦ ਵੀ ਉਹਨਾਂ ਦੀ ਵਡਿਆਈ ਹੈ। ਸੌ ਸੌ ਸਾਲ ਹੋ ਗਿਆ ਸਰੀਰ ਕਰਕੇ ਗਿਆਂ ਨੂੰ, ਅੱਜ ਤੱਕ ਦੁਨੀਆ ਬਰਸੀ ਮਨਾਉਂਦੀ ਹੈ। ਪਤਾ ਕਿਉਂ? ਵਡਿਆਈਆਂ ਲਈਆਂ ਕੋਲ ਨਹੀਂ ਰੱਖੀਆਂ, ਗੁਰੂ ਨੂੰ ਜਮ੍ਹਾਂ ਕਰਾਤੀਆਂ। ਜੇ ਵਡਿਆਈ ਲੈ ਕੇ ਦੁਨੀਆ ਦੀ ਕੋਲ ਰੱਖ ਲਈ, ਫਿਰ ਗੁਰੂ ਨੇ ਕਿਹਾ ਦੁਨੀਆ ਕੀਆਂ ਵਡਿਆਈਆਂ ਅੱਗੇ ਸੇਤੀ ਜਾਲ, ਇਨੀ ਜਲੇ ਹੀ ਨਾਮ ਵਿਸਾਰਿਆ, ਇੱਕ ਨਾ ਚੱਲੀਆ ਨਾਲ। ਜਿਹੜਾ ਨਾਮ ਮਣੀ ਬਣਨਾ ਸੀ ਨਾ, ਉਹ ਭੁੱਲ ਜਾਣਾ ਤੈਨੂੰ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਇਨੀ ਜਲੇ ਹੀ ਨਾਮ ਵਿਸਾਰਿਆ, ਉਹ ਜਲ ਜਾਣੀਆਂ ਵਡਿਆਈਆਂ ਨੇ ਨਾਮ ਵਿਸਾਰਤਾ। ਫਿਰ ਕੀ ਕਰਨਾ ਸੀ? ਕਹਿੰਦੇ ਰੋਜ਼ ਗੁਰੂ ਅੱਗੇ ਅਰਦਾਸ ਕਰਨੀ ਸੀ, ਪਾਠ ਕਰਕੇ ਸੇਵਾ ਕਰ, ਰੋਜ਼ ਗੁਰੂ ਨੂੰ ਕਹਿਣਾ ਸੀ। ਆਹ ਪੰਕਤੀ ਆਪਾਂ ਸੰਗਤੀ ਰੂਪ ਵਿੱਚ ਪੜ੍ਹੀ ਦੀ ਹੈ, ਪਰ ਇਹ ਇੰਡੀਵਿਜੂਅਲ ਹਰ ਬਾਣੀ ਪੜ੍ਹਨ ਵਾਲੇ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ। ਆਪਣੇ ਗੁਰੂ ਅੱਗੇ ਅੰਦਰੋਂ ਚਿੱਤ ਜੋੜ ਕੇ ਕਹਿਣਾ ਚਾਹੀਦਾ ਕਿ ਤੁਧ ਆਗੇ ਅਰਦਾਸ ਹਮਾਰੀ, ਆਖੋ ਤੁਧ ਆਗੇ ਅਰਦਾਸ, ਸਾਰੇ ਆਖੋ ਤੁਧ ਆਗੇ ਅਰਦਾਸ ਹਮਾਰੀ, ਤੁਧ ਆ। ਜਿੰਨਾ ਕੋਈ ਜ਼ਿਆਦਾ ਬਾਣੀ ਪੜ੍ਹਦਾ, ਨਾਮ ਜਪਦਾ, ਸੇਵਾ ਕਰਦਾ, ਉਹਨੂੰ ਇਹ ਜ਼ਿਆਦਾ ਕਹਿਣਾ ਚਾਹੀਦਾ। ਕਹੋ ਜ਼ਿਆਦਾ, ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਆਖੀਏ ਫਿਰ ਸਾਰੇ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ। ਸਾਰੇ ਆਖਿਓ ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ, ਕਹੋ ਨਾਨਕ ਸਭ ਤੇਰੀ ਵਡਿਆਈ। ਗੱਜ ਕੇ ਕੋਈ ਨਾਉ ਨਾ ਜਾਣੈ, ਕਹੋ ਨਾਨਕ ਸਭ।
ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ।